ਬਹੁਤ ਧਰਵਾਦੀਆਂ ਬਿੱਟੂ ਭਾਜੀ ਹੋਰਾਂ ਦਾ ਇਹ ਅੱਜ ਦਾ ਮੈਂ ਇੱਕ ਉੱਪਰ ਕਰੋ ਮਾਈਕ ਬਿੱਟੂ ਨਮਕਾਰ ਜੀ ਹੋਰਾਂ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਬਹੁਤ ਮਾਨ ਸਨਮਾਨ ਦਿੱਤਾ ਇਸ ਪਰਿਵਾਰ ਨੇ ਸਾਰੇ ਜੈਨ ਭਰਾਵਾਂ ਨੇ ਔਰ ਬਹੁਤ ਪਰਮਾ ਸਵਾਗਤ ਕੀਤਾ ਮੈਨੂੰ ਇਹ ਕਦੇ ਕਲਪਨਾ ਵੀ ਨਹੀਂ ਕਰ ਸਕਦਾ ਕਿ ਮੈਨੂੰ ਇਸ ਤਰ੍ਹਾਂ ਦਾ ਪਿਆਰ ਇਸ ਤਰ੍ਹਾਂ ਦੇ ਲੋਕ ਕਰਨਗੇ ਔਰ ਜਿਸ ਪ੍ਰਕਾਰ ਨਾ ਕੇਵਲ ਪਿਆਰ ਦਿੱਤਾ ਹੌਸ ਦਾ ਦਿੱਤਾ ਕਿ ਮੈਂ ਤੇਰੇ ਨਾਲ ਖੜਾ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਔਰ ਮੇਰੀ ਜ਼ਿੰਮੇਵਾਰੀ ਜਿਵੇਂ ਕੋਈ ਵੱਡਾ ਭਰਾ ਤੁਹਾਡੀ ਜ਼ਿੰਮੇਵਾਰੀ ਚੁੱਕਦਾ ਓਸ ਤਰ੍ਹਾਂ ਜ਼ਿੰਮੇਵਾਰੀ ਚੁੱਕ ਕੇ ਸਮਾਜ ਦੇ ਲੋਕਾਂ ਨੂੰ ਇਹ ਸਨੇਹਾ ਦਿੱਤਾ ਕਿ ਮੈਂ ਬੈਠਾ ਰਾਜੇ ਵੜਿੰਗ ਦੀ ਜ਼ਿੰਮੇਵਾਰੀ ਚੁੱਕਣ ਆਲਾ ਸੋ ਮੈਨੂੰ ਫੜਦੇ ਹੋ ਜੇ ਕੋਈ ਰਾਜਾ ਵੜਿੰਗ ਇੱਧਰ ਉੱਧਰ ਹੋਵੇ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਰਮਨੀ ਸਿੰਘ ਬਿੱਟੂ ਜਿਹੜੇ ਹੈਗੇ ਨੇ ਉਹ ਅੱਜ ਚੈਲੰਜ ਕਰਕੇ ਗਏ ਨੇ ਕਿਸਾਨਾਂ ਨੂੰ ਕਹਿੰਦੇ ਕਿ ਮੇਰਾ ਜਿਗਰ ਕਿਸੇ ਦਮ ਨਹੀਂ ਹੈਗਾ ਮੇਰਾ ਰਸਤਾ ਰੋਕਨ ਦਾ ਦੇਖੋ ਗੱਲ ਇਹ ਹੈ ਬਿੱਟੂ ਜੀ ਬਹੁਤ ਸਾਰੇ ਚੈਲੰਜਸ ਕਰਦੇ ਨੇ ਬਿੱਟੂ ਜੀ ਨੂੰ ਚਾਹੀਦਾ ਸੀ ਕਿਉਂਕਿ ਹੁਣ ਤੱਕ ਇਹ ਮਸਲਾ ਹੱਲ ਕਰਾਉਂਦੇ ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦਾ ਨਾ ਮੈਂ ਕਿਸੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿਸੇ ਦਾ ਰਸਤਾ ਰੋਕੋ ਤੇ ਨਾ ਕਿਸੇ ਦੇ ਰਸਤਾ ਰੋਕਨ ਨਾਲ ਕੋਈ ਗੱਲ ਬਣਨੀ ਹਾਂ ਲੇਕਿਨ ਕਿਸਾਨ ਭਰਾ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਐ ਬਾਰਡਰ ਤੇ ਬੈਠੇ ਆ ਮੈਂ ਤਾਂ ਪਿਛਲੀ ਵਾਰੀ ਉਹਨਾਂ ਨੇ ਇਹ ਵੀ ਅਪੀਲ ਕੀਤੀ ਸੀ ਕਿ ਜਿਹੜੀਆਂ ਰੇਲਾਂ ਆਪਾਂ ਰੋਕਣ ਵਾਲਾ ਕੰਮ ਐ ਇਹਨੂੰ ਕਿਤੇ ਨਾ ਕਿਤੇ ਵਿਰਾਮ ਦੇਈਏ ਤਾਂ ਜੋ ਸਾਡੇ ਵਪਾਰੀ ਭਰਾ ਵੀ ਇਸ ਨਾਲ ਤੰਗ ਹੁੰਦੇ ਐ ਲੇਕਿਨ ਮੈਂ ਪੂਰਨ ਤੌਰ ਤੇ ਕਿਸਾਨਾਂ ਦਾ ਜਿਹੜੇ ਮੁੱਦੇ ਐ ਉਹਨਾਂ ਨਾਲ ਸਹਿਮਤ ਐ ਪਰ ਇਸ ਤਰ੍ਹਾਂ ਚੈਲੰਜ ਕਰਨਾ ਦੇਖੋ ਅਸੀਂ ਇਸ ਲੀਡਰ ਐ ਸਾਨੂੰ ਕਿਸੇ ਵੀ ਗੱਲ ਨਾਲ ਚੈਲੰਜ ਨਹੀਂ ਕਿਸੇ ਨੂੰ ਕਰਨਾ ਚਾਹੀਦਾ ਨਾ ਹੀ 100% ਮਾਹੌਲ ਖਰਾਬ ਹੁੰਦਾ ਸਾਨੂੰ ਹੱਥ ਜੋੜ ਕੇ ਜਿਹੜੇ ਰਾਜਨੀਤਿਕ ਲੋਗ ਹੁੰਦੇ ਆ ਉਹਨਾਂ ਦੇ ਉਹਨਾਂ ਨੂੰ ਆਪਦੇ ਹੱਥਾਂ ਨੂੰ ਫੈਵੀਕੋ ਲਾ ਕੇ ਰੱਖਣਾ ਚਾਹੀਦਾ ਹੈ ਸਰ ਇਹ ਵੀ ਕਿਉਂਕਿ ਸਾਨੂੰ ਕਿਸੇ ਨੂੰ ਚੱਲ ਨਹੀਂ ਜੀ ਕਰਨਾ ਚਾਹੀਦਾ ਸਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਲੁਧਿਆਣਾ ਦਾ ਤੁਸੀਂ ਰਹਿਣ ਵਾਲਾ ਨਹੀਂ ਹੋ ਰੱਤ ਕਿਸੇ ਦੇ ਘਰ ਰੁਕਦੇ ਹੋ ਸਵੇਰੇ ਚੋਲੋ ਮੈਂ ਲੁਧਿਆਣਾ ਦਾ ਰਹਿਣ ਵਾਲਾ ਬਿੱਟੂ ਤਾਂ ਸੀਨਾ ਸਲਾਨੀ ਇਹ ਚੁਣავი ਸਲਾਨੀ ਹੈ ਮੇਰਾ ਨਾਮ ਰੱਖਿਆ ਚੁਣავი ਸਲਾਨੀ ਬਿੱਟੂ 10 ਸਾਲ ਇੱਥੋਂ ਜਿੱਤਿਆ ਕਿੰਨੇ ਦਿਨ ਇਹ 10 ਦਿਨ 10 ਦਿਨ ਵੀ ਕਿੰਨੇ ਦਿਨ ਲੁਧਿਆਣੇ ਰੁਕੇ ਔਰ ਬਿੱਟੂ ਬਿੱਟੂ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ ਬਿੱਟੂ ਇਸ ਲਾਈਕ ਆ ਗੋਸ਼ਤ ਮੈਂ ਪਹਿਲਾਂ ਵੀ ਕਹਿ ਚੁੱਕੇ ਹਾਂ ਜਿਹੜਾ ਨਾਮ ਲੋਕਾਂ ਨੇ ਸੁਣਿਆ ਲੇਕਿਨ ਉਹਨੂੰ ਦੇਖਿਆ ਨਹੀਂ ਹੈ ਕਿਸੇ ਵਿਅਕਤੀ ਦਾ ਬਿੱਟੂ ਨੇ ਟੈਲੀਫੋਨ ਨਹੀਂ ਚੱਕਿਆ ਔਰ ਬਿੱਟੂ ਆਨੰਦਪੁਰ ਸਾਹਿਬ ਤੋਂ ਖੁਦ ਮੈਂਬਰ ਆਫ ਪਾਰਲੀਮੈਂਟ ਲੜ ਕੇ ਆਇਆ ਹੈ ਪੀਓ ਹੈ ਪਘੋੜਾ ਹੈ ਫਿਰ ਜਲਾਲਾਬਾਦ ਤੋਂ ਚੋਣ ਲੜਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਛੱਡ ਕੇ ਬਨਾਰਸ ਤੋਂ ਚੋਣ ਲੜ ਰਹੇ ਹੈ ਰਾਜਾ ਵੜਿੰਗ ਪਾਕਿਸਤਾਨ ਤੋਂ ਚੋਣ ਨਹੀਂ ਲੜ ਰਿਹਾ ਪਾਕਿਸਤਾਨ ਤੋਂ ਨਹੀਂ ਆਇਆ ਮੈਂ ਹਿੰਦੁਸਤਾਨੀ ਹਾਂ ਪੰਜਾਬ ਮੇਰਾ ਹੈ ਮੈਂ ਕਾਂਗਰਸ ਦਾ ਪ੍ਰਧਾਨ ਹਾਂ ਰਾਜਾ ਵੜਿੰਗ ਕਿਤੋਂ ਵੀ ਚੋਣ ਲੜ ਸਕਦਾ ਹੈ ਔਰ ਰਾਜੇ ਵੜਿੰਗ ਨੇ ਲੋਕਾਂ ਨੂੰ ਸਬੂਤ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਖੜਦਾ ਹਾਂ ਇਸ ਵਾਰੀ ਮੈਂ ਤੀਜੀ ਵਾਰੀ ਜਿੱਤੇ ਹਾਂ ਇਸ ਕਰਕੇ ਸਰਮਤਾ ਵੜਿੰਗ ਨੇ ਕਿਹਾ ਹੈ ਕਿ ਮੈਂ ਅਗਰ ਜਿੱਤ ਗਏ ਰਾਜਾ ਵੜਿੰਗ ਜੀ ਤੇ ਅਸੀਂ ਲੁਧਿਆਣੇ ਦੇ ਨਿਵਾਸ ਬਣਾ ਲਾਂਗੇ ਤੇ ਰਹਾਂਗੇ ਇਹ ਰੇ ਵਿੱਚ ਕੋਈ ਸ਼ੱਕ ਹੈ ਰਹਿਣਾ ਹੀ ਹੈ ਜਿੱਥੋਂ ਜਿੱਥੇ ਉਹਦੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਂਗੇ ਉੱਥੇ ਕਿਉਂ ਨਹੀਂ ਰੁਕਾਂਗੇ ਮੇਰੀ ਗੱਲ ਯਾਦ ਰੱਖਿਓ ਇਲਕਸ਼ਨਾਂ ਤੋਂ ਪਹਿਲਾਂ ਬਹੁਤ ਸਾਰੇ ਲੋਕ ਵੱਡੀਆਂ-ਵੱਡੀਆਂ ਗੱਲਾਂ ਕਰਦੇ ਮੈਂ ਇਹ RAM NAATH ਤੁਹਾਨੂੰ ਇੱਕ ਦਿਨ ਤੋਂ ਬਾਅਦ ਪਤਾ ਲੱਗੇਗਾ ਤੁਸੀਂ ਇਹ ਕਹੋਗੇ ਕਿ ਲੋਕਲ ਲੀਡਰਸ ਨਹੀਂ ਇੰਨੇ ਆ ਸਕਦੇ ਜਿੰਨਾ ਰਾਜਾ ਵੜਿੰਗ ਕਦੇ ਰਿਕਸ਼ੇ ਵਾਲੇ ਕੋਲੇ ਬੈਠਾ ਹੁੰਦਾ ਕਦੇ ਆਟੋ ਵਾਲੇ ਕੋਲੇ ਬੈਠਾ ਹੁੰਦਾ ਕਦੇ ਪਕੌੜਿਆਂ ਵਾਲੇ ਕੋਲੇ ਬੈਠਾ ਹੁੰਦਾ ਕਦੇ ਇੰਡਸਟਰੀ ਵਾਲੇ ਕੋਲੇ ਬੈਠਾ ਹੁੰਦਾ ਮੈਨੂੰ ਪਤਾ ਹੈ ਜਿਸ ਪ੍ਰਕਾਰ ਦਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਇਹ ਰਾਜਾ ਵੜਿੰਗ ਜੀ ਨਾਲ ਦਗਾ ਕਰ ਸਕਦਾ ਹੈ ਰਾਜਾ ਵੜਿੰਗ ਨੇ ਹਜੇ 40 ਸਾਲ ਹੋਰ ਪੰਜਾਬ ਦੀ ਰਾਜਨੀਤੀ ਕਰਨੀ ਹੈ ਵੜਿੰਗ ਸਾਹਿਬ ਸਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹੜਾ ਹੁਣ ਕਿਸਾਨ ਜਿਹੜੇ ਅੱਜ ਉਹਨਾਂ ਨੇ ਕਿਹਾ ਚੈਲੰਜ ਕੀਤਾ ਕਿ 4 ਵਜੇ ਵਿਰੋਧ ਦਾ ਟਾਈਮ ਰੱਖਿਆ ਉਹਨਾਂ ਨੇ ਬਿੱਟੂ ਦੱਸੋ ਚਲੋ ਜੀ ਮੈਂ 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 ਇੱਕ ਅ ਅ ਸਿਟੀਜ਼ਨ ਹੋਣ ਦੇ ਨਾਤੇ ਮੈਂ ਪੀਸ ਪਸੰਦ ਵਿਅਕਤੀ ਹਾਂ ਮੈਂ ਦੋਨਾਂ ਧਿਰਾਂ ਨੂੰ ਕਰਾਂ ਕਹਾਂਗਾ ਬਿੱਟੂ ਨੂੰ ਵੀ ਕਹਾਂਗਾ ਕਿ ਡੋਨਟ ਚੈਲੰਜ ਐਨੀਬਾਡੀ ਕਿਸੇ ਨੂੰ ਬੰਗਾਰਨਾ ਨਹੀਂ ਚਾਹੀਦਾ ਔਰ ਬੀਇੰਗ ਏ ਪੋਲੀਟੀਸ਼ੀਅਨ ਹੋ ਸਕਦਾ ਹੈ ਹੁਣ ਕੱਲ ਨੂੰ ਮੇਰਾ ਕੋਈ ਮੇਰੇ ਸਾਹਮਣੇ ਅੰਦੋਲਨ ਕਰੇ ਮੇਰੀ ਗੱਡੀ ਦੇ ਸਾਹਮਣੇ ਆ ਜੇ ਇਹਦਾ ਮਤਲਬ ਇਹ ਨਹੀਂ ਹੈ ਮੈਂ ਉਹਨੂੰ ਕੁਚਲ ਕੇ ਲੰਘ ਜਾ ਮੈਂ ਉਹਨੂੰ ਸੁਣਾ ਮੈਂ ਉਹਨੂੰ ਪਿਆਰ ਨਾਲ ਸਮਝਾਵਾਂ ਨਹੀਂ ਵੀ ਸਮਝੇਗਾ ਤਾਂ ਮੈਂ ਉਹਦੀ ਗੱਲ ਸੁਣ ਕੇ ਚਲਾ ਜਾਵਾਂ ਮੈਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈ ਬਿੱਟੂ ਰਿਐਕਟ ਬਿੱਟੂ ਦੀ ਬੁਖਲਾਹਤ ਹੈ ਬਿੱਟੂ ਚੋਣ ਹਾਰ ਚੁੱਕਿਆ ਹੈ ਬਿੱਟੂ ਚੌਥੇ ਨੰਬਰ ਤੇ ਹੈ ਭਾਜਪਾ ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ ਇਹ ਵਿਚਾਰ ਵੀ ਭਾਜਪਾ ਨੇ ਕੀਤਾ ਭਾਜਪਾ ਇਹ ਕਹਿ ਰਹੀ ਹੈ ਭਾਜਪਾ ਦੇ ਕਾਰਜਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ ਕਾਂਗਰਸ ਦਾ ਨਕਾਰਿਆ ਵਿਅਕਤੀ ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ 10 ਸਾਲ ਇਹ ਸਾਡੇ ਕਿੱਥੋਂ ਚੱਕੇਗਾ ਭਾਜਪਾ ਨਾਰਾਜ਼ ਹੈ ਭਾਜਪਾ ਨੇ ਆ ਦੀ ਹਾਈ ਕਮਾਂਡ ਨੂੰ ਕਿਹਾ ਹੈ ਸੰਗਠਨ ਮੰਤਰੀ ਨੂੰ ਕਿਹਾ ਹੈ ਔਰ ਇੱਕ ਵਾਰੀ ਇਹ ਰੇਤੇ ਵਿਚਾਰ ਵੀ ਚੱਲ ਰਿਹਾ ਹੈ ਪੀ ਕਿਉਣਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ ਸਰ ਸ਼ਰੋਮਨੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ ਕੈਂਡੀਡੇਟ ਹੈਗੇ ਨੇ ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਔਰ ਬਿੱਟੂ ਦੋਨੋਂ ਪਘੋੜੇ ਨੇ ਇੱਕ ਪਾਰਟੀ ਛੱਡ ਕੇ ਆਇਆ ਵਾ ਇੱਕ ਆਪਣਾ ਸ਼ਹਿਰ ਛੱਡ ਕੇ ਆਇਆ ਵਾ ਅੱਛਾ ਇਹਦਾ ਮਤਲਬ ਤਾਂ ਸੁਬੀਰ ਸਿੰਘ ਬਾਦਲ ਵੀ ਪਘੋੜਾ ਹੈ ਕਿਲਾ ਰਾਜਪੁਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੋਣਾਂ ਲੜੇ ਸੀ ਲੰਬੀ ਦੇ ਹੋ ਕੇ ਉਹਨਾਂ ਨੂੰ ਪੁੱਛੋ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਘੋੜੇ ਸੀ ਆਈਦਰ ਇੱਕ ਸਟਾਈਲ ਰੱਖਣਾ ਪਏਗਾ ਜੇ ਪ੍ਰਕਾਸ਼ ਸਿੰਘ ਬਾਦਲ ਪਘੋੜਾ ਸੀ ਜਦੋਂ ਸੁਖਬੀਰ ਸਿੰਘ ਬਾਦਲ ਲੰਬੀ ਛੱਡ ਕੇ ਫਿਰੋਜ਼ਪੁਰ ਚੋਣਵ ਲੜਿਆ ਸੀ ਉਹ ਪਘੋੜਾ ਸੀ ਤਾਂ ਫਿਰ ਰਾਜਾ ਵੀ ਪਘੋੜਾ ਕਹਿ ਪ੍ਰਕਾਸ਼ ਸਿੰਘ ਬਾਦਲ ਪਘੋੜਾ ਸੀ ਫਿਰ ਮੋਦੀ ਵੀ ਤਾਂ ਇਦਾਂ ਦਾ ਹੀ ਆ